ਸਤਿ ਸ਼੍ਰੀ ਅਕਾਲ ਮਿੱਤਰੋ, ਅੱਜ ਆਪਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਮੌਜੋ ਪਹੁੰਚੇ ਹੋਏ ਹਾਂ ਤੇ ਪ੍ਰੋ ਐਗਰੀ ਸ਼ਕਤੀ ਫਾਰਮਰ ਵਾਲੇ ਮੁੰਡਿਆਂ ਕੋਲੇ ਪਹੁੰਚੇ ਹੋਏ ਹਾਂ। ਜਸਵਿੰਦਰ ਸਿੰਘ ਮੁੰਡੇ ਦਾ ਨਾਂ, ਮੱਤੀ ਤੋਂ ਇੱਥੇ ਖੇਤੀਬਾੜੀ ਦੀਆਂ ਦਵਾਈਆਂ ਦੀ ਦੁਕਾਨ ਕਰੀ ਹੋਈ ਆ ਬਾਈ ਨੇ। BSc agriculture 3 ਸਾਲ ਯੂਨੀਵਰਸਿਟੀ 'ਚ ਖੇਤੀਬਾੜੀ 'ਚ ਕੋਰਸ ਕਰਕੇ ਆਇਆ। ਦਵਾਈਆਂ ਬਾਰੇ ਵੀ ਮੰਨ ਲਓ ਕਿਹੋ ਜਿਹੀਆਂ ਬਿਮਾਰੀਆਂ ਪੈਂਦੀਆਂ ਨੇ ਫਸਲਾਂ ਨੂੰ, ਉਹਦੇ ਬਾਰੇ ਵੀਰ ਨੂੰ ਪ੍ਰੋਪਰ ਜਾਣਕਾਰੀ ਆ। 3 ਸਾਲ ਉੱਥੋਂ ਯੂਨੀਵਰਸਿਟੀ ਵੱਲੋਂ ਸਨਮਾਨਿਆ ਵੀ ਗਿਆ ਮੁੰਡਾ। 3 ਸਾਲ ਜਾਣਕਾਰੀ ਲੈ ਕੇ ਫੇਰ ਦੁਕਾਨ ਪਾਈ ਆ। ਤੇ ਆਜੋ ਮੋਬਾਈਲ ਤੋਂ ਪੁੱਛਦੇ ਆ ਆਪਾਂ ਵੀ। ਹੋਰ ਸਤਿ ਸ਼੍ਰੀ ਅਕਾਲ ਬਾਈ।
ਹੋਰ ਬਈ ਠੀਕ।
ਠੀਕ ਆ, ਵਧੀਆ ਬਾਈ। ਇਹ ਜਦੋਂ ਆਪਾਂ ਮੱਤੀ ਤੋਂ ਮਾਨਸਾ ਵੱਲ ਰੋਡ ਵੱਲ ਜਾਂਦੇ ਹਾਂ ਤਾਂ ਇਹ ਕਿੱਥੇ ਜਾ ਜਾਂਦੀ ਹੈ, ਕਿਹੜੀ ਲੋਕੇਸ਼ਨ ਤੇ?
ਹਾਂਜੀ ਹਾਂ। ਇਹ ਬਈ ਜਦੋਂ ਆਪਾਂ ਮੱਤੀ ਤੋਂ ਮੋਜੋ, ਅਸਲ 'ਚ ਮੋਜੋ ਹੈ ਜਿਹੜੀ ਆਪਣੀ ਦੁਕਾਨ ਹੈ।
ਹਾਂ ਹਾਂ ਵੀਰੇ।
ਜਦੋਂ ਆਪਾਂ ਮੱਤੀ ਤੋਂ ਜਿਹੜੀ ਮਾਨਸਾ ਨੂੰ ਲਿੰਕ ਰੋਡ ਜਾਂਦੀ ਹੈ, ਮੱਤੀ ਤੋਂ ਜਾਂਦੇ ਆਪਾਂ ਮੋਜੋ ਵਾਲੀ ਸ਼ੇਰ, ਵੱਡਾ ਵਾਲੀ ਸ਼ੇਰ, ਇਹ ਰੋਡ 'ਤੇ ਜਮ੍ਹਾਂ ਫਿਰਨੀ 'ਤੇ ਰਹਿ ਜਾਂਦੀ ਹੈ ਆਪਣਾ ਮੋਜੋ ਪਿੰਡ ਦੇ ਵਿੱਚ।
ਠੀਕ ਹੈ, ਠੀਕ ਆ। ਇਹ ਮੁੰਡੇ ਬਈ ਪੜ੍ਹਾਈ ਕਿਵੇਂ ਕਾਹਦੀ ਕੀਤੀ ਹੈ ਤੁਸੀਂ ਨੇ?
ਬਈ ਆਪਾਂ 8 ਕੁ ਮਹੀਨੇ ਹੋ ਗਏ ਇਹ ਜਿਹੜੀ ਆਪਣੀ ਰੇਹਾਂ ਸਪਰੇਆਂ ਦੀ ਦੁਕਾਨ ਸ਼ੁਰੂ ਕੀਤੀ ਹੈ।
ਠੀਕ ਹੈ, ਠੀਕ ਹੈ।
ਉਦੋਂ ਪਹਿਲਾਂ ਮੈਂ BSc agriculture ਦੀ ਜਿਹੜੀ ਪੜ੍ਹਾਈ ਹੈ ਕੀਤੀ, ਉਹ ਕੀਤੀ ਹੈ ਅਤੇ 3 ਕੁ ਸਾਲ ਮੈਂ ਯੂਨੀਵਰਸਿਟੀ 'ਚ ਵੀ ਮੰਨ ਲਓ ਨੌਕਰੀ ਕੀਤੀ ਹੈ, ਆਪਣਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ।
ਠੀਕ ਹੈ, ਠੀਕ ਹੈ, ਠੀਕ ਹੈ। ਵੀਰੇ ਤੁਹਾਡੇ ਕੋਲੇ ਵੀ ਜ਼ਿਆਦਾ ਦਵਾਈ ਹੈ ਜਿਹੜੀ, ਉਹ ਕਿਹੜੀ ਕੰਪਨੀ ਦੀ ਮਿਲਦੀ ਆ?
ਵੀਰੇ ਦਵਾਈਆਂ ਆਪਾਂ ਸਾਰੀਆਂ ਮਤਲਬ ਆਪਾਂ ਜ਼ਿਆਦਾਤਰ 90% ਦਵਾਈਆਂ ਆਪਣੇ ਕੋਲ ਟਰੋਪੀਕਲ ਕੰਪਨੀ ਦੀਆਂ ਹੁੰਦੀਆਂ ਨੇ ਅਤੇ ਸਾਰੀਆਂ ਆਪਾਂ ਕੋਈ ਉਰਾਂ ਪਰਾਂ ਤੋਂ ਨਹੀਂ ਮਾਲ ਲੈਂਦੇ ਕਿਸੇ ਤੋਂ।
ਠੀਕ ਹੈ, ਠੀਕ ਹੈ। ਠੀਕ ਹੈ।
ਆਪਣੀ 100 ਦੀ 100% ਦਵਾਈ ਬਿੱਲ 'ਤੇ ਆਉਂਦੀ ਹੈ ਆਪਣੇ ਕੋਲ, ਕੰਪਨੀ ਤੋਂ ਆਉਂਦੀ ਹੈ ਸਿੱਧਾ। ਅਤੇ ਜਿਹੜੇ ਬੰਦਾ ਮੰਨ ਲਓ ਹਰੇਕ ਕੰਮ ਦਵਾਈ ਦਾ ਆਪਾਂ ਪੱਕਾ ਬਿੱਲ ਕੱਟ ਕੇ ਦਿੰਦੇ ਹਾਂ ਅਗਲੇ ਨੂੰ। ਮੰਨ ਲਓ ਓਰੀਜਨਲ ਦੀ ਪੂਰੀ ਗਰੰਟੀ ਹੈ ਚੀਜ਼ ਦੀ, ਵੀ ਜੇ ਟਰੋਪੀਕਲ ਦਾ ਤਾਂ ਟਰੋਪੀਕਲ ਦਾ ਹੀ ਸਮਾਨ ਹੋਊਗਾ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ।
ਹੂੰ।
ਵੀ ਕਿਤੇ ਕਿਸੇ ਗਾਹਕ ਦਾ ਕੋਈ ਲਾਂਭਾ ਤਾਂ ਨਹੀਂ ਆਇਆ ਵੀਰੇ?
ਨਹੀਂ ਵੀਰੇ, ਲਾਂਭਾ ਕੋਈ ਉਹ ਕਿਸੇ ਚੀਜ਼ ਦਾ ਨਹੀਂ ਹੁੰਦਾ ਹੈਗਾ। ਜੇ ਮੰਨ ਲਾ ਜਦੋਂ ਆਪਾਂ ਸਹੀ ਚੀਜ਼ ਦੇਣੀ ਅਗਲੇ ਨੂੰ, ਕੋਈ ਲਾਂਭੇ ਦੀ ਲੋੜ ਹੀ ਨਹੀਂ ਪੈਂਦੀ।
ਇਹਦੇ ਵਿੱਚ ਕਿਸਮਾਂ ਤਾਂ ਜਿਵੇਂ ਕੋਈ ਵੀ ਬਿਮਾਰੀ ਪੈਂਦੀ ਆ ਫਸਲ ਨੂੰ, ਹਰ ਇੱਕ ਕਿਸਮ ਦੀ ਦਵਾਈ ਹੁੰਦੀ ਆ ਆਪਣੇ ਕੋਲ।
ਹਾਂ ਵੀਰੇ, ਹਰੇਕ ਕਿਸਮ ਦੀ, ਜਿਹੜੇ ਕੋਈ ਮੰਨ ਲਓ ਹਰੇਕ ਤਰ੍ਹਾਂ ਦੇ ਫੰਗੀਸਾਈਡ ਆ ਗਏ। ਟਰੋਪੀਕਲ ਕੰਪਨੀ ਦਾ ਵੀਰੇ ਇਹ ਆ ਵੀ ਇਹਦੇ 'ਚ ਸਰਲ ਆਪਾਂ A to Z salt ਆਉਂਦੇ ਨੇ। ਮੰਨ ਲਾ ਕਈ ਚੀਜ਼ਾਂ ਕਿਸੇ ਕੰਪਨੀ ਦੀਆਂ ਆਉਂਦੀਆਂ ਹੁੰਦੀਆਂ ਨੇ, ਕਿਸੇ ਦੀਆਂ ਨਹੀਂ ਆਉਂਦੀਆਂ। ਇਹਦਾ ਹਰੇਕ ਤਰ੍ਹਾਂ ਦੀ ਬਿਮਾਰੀ 'ਤੇ ਹਰੇਕ ਤਰ੍ਹਾਂ ਦਾ ਪ੍ਰੋਡਕਟ ਆ ਜਿਹੜਾ ਇਹਦਾ ਆਉਂਦਾ, ਹੋਰ ਕਿਸੇ ਕੰਪਨੀ ਦੀ ਲੋੜ ਹੀ ਨਹੀਂ ਪੈਂਦੀ ਮੰਨ ਲਓ।
ਬਾਕੀ ਜਿਵੇਂ ਯੂਰੀਆ ਰੇ, DAP ਹੋ ਗਿਆ।
ਯੂਰੀਆ, DAP ਬਈ, ਜਿੰਕ ਵਗੈਰਾ, ਪੋਟਾਸ਼ ਹੋ ਗਿਆ ਮਿਰਚਾਂ ਵਾਲਾ, ਸਾਰੀਆਂ ਚੀਜ਼ਾਂ ਉਹ ਤਾਂ ਚਲੋ ਜਿਵੇਂ ਆਪਣੀਆਂ ਅਲੱਗ-ਅਲੱਗ ਉੱਤਮ ਦਾ ਹੋ ਗਿਆ, ਜਿਵੇਂ ਆਪਣਾ ਇਫਕੋ ਦਾ ਹੋ ਗਿਆ, ਜਿਵੇਂ ਮੋਜੇਕ ਦਾ ਪੋਟਾਸ਼ ਹੋ ਗਿਆ, ਉਹ ਚੀਜ਼ਾਂ ਤਾਂ ਚਲੋ ਚੱਲਦੀਆਂ ਰਹਿੰਦੀਆਂ ਨੇ ਅਲੱਗ।
ਬਾਪੂ ਜੀ ਦਵਾਈ ਲੈ ਜਾਂਦੇ ਹੋ ਫਿਰ ਲਾਂਭਾ ਤਾਂ ਨਹੀਂ ਆਇਆ ਕਦੇ ਕੋਈ?
ਨਾ ਜੀ, ਕੋਈ ਲਾਂਭਾ ਨਹੀਂ, ਵਧੀਆ ਦਵਾਈ ਆ।
ਵਧੀਆ ਮਿਲਦੀ ਹੈ ਦਵਾਈ?
ਤੇ ਵੀਰੇ, ਇੱਕ ਸੱਚ ਗੱਲ ਹੋਰ ਪੁੱਛਣੀ ਸੀ, ਤੁਸੀਂ ਕੋਈ ਕੁਝ ਪਰਸੈਂਟ ਆਫਰ ਵੀ ਦੱਸ ਰਹੇ ਸੀ ਕੁਝ ਦੁਕਾਨਾਂ ਨਾਲੋਂ?
ਹਾਂ ਵੀਰੇ, ਟ੍ਰੋਪੀਕਲ ਕੰਪਨੀ ਦੀ ਤਾਂ ਆਪਾਂ ਘੱਟੋ ਘੱਟ ਇਹ ਕਹਿ ਸਕਦੇ ਹਾਂ ਤੁਹਾਨੂੰ ਵੀ ਲਗਭਗ ਸਾਰੀਆਂ ਜਗ੍ਹਾ ਨਾਲੋਂ ਚੰਗਾ ਰੇਟ ਮਿਲੂਗਾ ਤੁਹਾਨੂੰ ਇੱਥੇ।
ਠੀਕ ਹੈ, ਵੀ ਕਹਿਣ ਦਾ ਭਾਵ 150 ਰੁਪਿਆ ਲੈਸ ਹੀ ਹੋਊਗਾ ਕੁਝ ਪਰਸੈਂਟ।
ਹਰੇਕ ਜਗ੍ਹਾ ਤੇ ਵਧੀਆ ਤੁਹਾਨੂੰ ਜਮਾ ਜਾਇਜ਼ ਰੇਟ ਤੇ ਸਮਾਨ ਦਿੱਤਾ ਜਾਊ।
ਠੀਕ ਆ। ਆ ਬਾਈ ਨਾਲ ਵੀ ਕਰਦੇ ਆ ਗੱਲ। ਵੀਰੇ, ਦਵਾਈ ਲੈ ਕੇ ਜਾਂਦੇ ਹੋ, ਕਿਤੇ ਕੋਈ ਲਾਂਭਾ ਤਾਂ ਨਹੀਂ ਆਇਆ ਮੁੰਡਿਆਂ ਵੱਲੋਂ?
ਨਾ ਯਾਰ, ਕਦੇ ਆਇਆ ਨਹੀਂ ਲਾਂਭਾ ਤਾਂ। ਇਹ ਤਾਂ ਉੱਦੇ ਦੀ 8 ਮਹੀਨੇ ਹੋ ਗਏ ਜਦੋਂ ਦੁਕਾਨ ਕਰੀ ਹੈ।
ਠੀਕ ਹੈ, ਠੀਕ ਹੈ।
ਉਹਦੇ ਰੇਹ ਸਪਰੇ ਸਾਰਾ ਕੁਛ ਇੱਥੋਂ ਹੀ ਜਾਂਦਾ।
ਠੀਕ ਹੈ, ਠੀਕ ਹੈ। ਤੇ ਦੁਕਾਨ ਦੀ ਲੋਕੇਸ਼ਨ, ਜਦੋਂ ਆਪਾਂ ਮੌਜੋ ਬੱਸ ਸਟੈਂਡ ਤੇ ਪਹੁੰਚਦੇ ਹਾਂ, ਮੱਤੀ ਵਾਲੀ ਸਾਈਡ ਤੋਂ ਆ ਰਹੇ ਤਾਂ ਅਲੀ ਸ਼ੇਰਾਂ ਨੂੰ ਜਾਂਦੇ ਹਾਂ, ਸੜਕੇ ਸੜਕ ਜਾਂਦੇ ਹਾਂ ਤਾਂ ਉਹ ਜਦੋਂ ਅਲੀ ਸ਼ੇਰਾਂ ਨੂੰ ਮੋੜ ਮੁੜਦਾ, ਉਹ ਤੋਂ ਉਰਾਂ ਰਹਿ ਜਾਂਦੀ ਆ ਤੇ ਇਹ ਇਸੇ ਸੜਕ ਤੇ ਹੀ ਰਹਿ ਜਾਂਦੀ ਆ। ਆ ਗਈ ਮਿੱਤਰੋ ਦੁਕਾਨ, ਉਹ ਅਲੀ ਸ਼ੇਰਾਂ ਵਾਲਾ ਮੋੜ ਆ ਗਿਆ ਪਹਿਲਾਂ ਤੇ ਆ ਪ੍ਰੋ ਐਗਰੀ ਸ਼ਕਤੀ ਫਾਰਮਰ।